ਅੱਜ ਇੱਕ ਵਿਸ਼ਾਲ ਤਿਰੰਗਾ ਮਾਰਚ ਟਾਂਡਾ ਬੋਹੜ ਵਾਲੇ ਚੌਂਕ ਤੋਂ ਜ਼ਿਲ੍ਹਾ ਉਪ ਪ੍ਰਧਾਨ ਭਾਜਪਾ ਯੁਵਾ ਮੋਰਚਾ ਵਿਨਾਇਕ ਬੀਨੂ ਪੰਡਤ ਦੀ ਅਗਵਾਈ ਹੇਠ ਟਾਂਡਾ ਸ਼ਹੀਦ ਚੌਂਕ ਤੱਕ ਕੱਢਿਆ ਗਿਆ। ਇਸ ਵਿੱਚ ਨੌਜਵਾਨ ਵਰਗ ਨੇ ਵੱਡੀ ਗਿਣਤੀ ਵਿੱਚ ਹਿੱਸਾ ਲਿਆ ਅਤੇ ਸ਼ਹੀਦਾਂ ਦੇ ਬਲੀਦਾਨ ਨੂੰ ਯਾਦ ਕਰਦੇ ਹੋਏ ਪੰਦਰਾਂ ਅਗਸਤ ਆਜ਼ਾਦੀ ਦਿਵਸ ਦੇ ਸੰਬੰਧ ਵਿੱਚ ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ, ਜਿਸ ਦੇ ਸੰਬੰਧ ਵਿੱਚ ਅੱਜ ਟਾਂਡਾ ਵਿਖੇ ਭਾਜਪਾ ਯੁਵਾ ਮੋਰਚਾ ਵੱਲੋਂ ਇਹ ਯਾਤਰਾ ਕੱਢੀ ਗਈ ਅਤੇ ਨਾਲ ਦੇਸ਼ ਪਿਆਰ ਅਤੇ ਦੇਸ਼ ਭਗਤੀ ਦੇ ਗੀਤਾਂ ਨੇ ਨੌਜਵਾਨਾਂ ਵਿੱਚ ਦੇਸ਼ ਪ੍ਰੇਮ ਦੀ ਭਾਵਨਾ ਪੈਦਾ ਕੀਤੀ। ਇਸ ਮੌਕੇ ਬੀਨੂ ਪੰਡਤ ਨੇ ਕਿਹਾ ਕਿ ਜਦੋਂ ਨੌਜਵਾਨ ਕਿਸੇ ਵੀ ਅਭਿਆਨ ਦੀ ਅਗਵਾਈ ਕਰਦੇ ਹਨ ਤਾਂ ਦ੍ਰਿੜ ਸੰਕਲਪ ਕਈ ਗੁਣਾ ਵੱਧ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਨੌਜਵਾਨਾਂ ਦੇ ਅੱਗੇ ਹੋ ਕੇ ਅਗਵਾਈ ਕਰਨ ਦੇ ਨਾਲ ਨੌਜਵਾਨ ਵਰਗ ਵਿੱਚ ਹਿੰਮਤ ਦੀ ਭਾਵਨਾ ਪੈਦਾ ਹੁੰਦੀ ਹੈ ਅਤੇ ਕਿਸੇ ਵੀ ਦੇਸ਼ ਦੀ ਕਾਮਯਾਬੀ ਪਿੱਛੇ ਨੌਜਵਾਨ ਵਰਗ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਇਸੇ ਤਰ੍ਹਾਂ ਭਾਰਤ ਵਿੱਚ ਵੀ ਨੌਜਵਾਨ ਜਾਗ ਚੁੱਕੇ ਹਨ ਅਤੇ ਦੇਸ਼ ਭਗਤੀ ਦੇ ਨਾਲ ਨਾਲ ਦੇਸ਼ ਵਿੱਚ ਅਹਿਮ ਸੇਵਾਵਾਂ ਨਿਭਾ ਰਹੇ ਹਨ। ਇਸ ਮੌਕੇ ਤੇ ਪੰਜਾਬ ਐਗਜ਼ੀਕਿਊਟਿਵ ਮੈਂਬਰ ਸੁਰਿੰਦਰ ਜਾਜਾ, ਚਰਨਜੀਤ ਸਿੰਘ ਮੰਡਲ ਪ੍ਰਧਾਨ ਕੰਧਾਲਾ ਜੱਟਾਂ, ਬੰਟੀ ਸਹੋਤਾ ਭਾਜਪਾ ਮੰਡਲ ਪ੍ਰਧਾਨ ਯੁਵਾ ਮੋਰਚਾ, ਵਿਪਨ ਕੁਮਾਰ, ਸੰਨੀ ਕੁਮਾਰ, ਸੰਜੀਵ ਸਿਆਲ, ਰਾਹੁਲ ਵਰਮਾ, ਭਿੰਦਾ ਪਹਿਲਵਾਨ, ਰਿੰਪੀ ਸੈਣੀ, ਪ੍ਰਦੀਪ ਕੁਮਾਰ, ਬੰਟੀ ਕੁਮਾਰ, ਚਿੰਟੂ ਕੁਮਾਰ, ਪ੍ਰਮੋਦ ਕੁਮਾਰ, ਅਸ਼ੋਕ ਕੁਮਾਰ, ਲਖਵੀਰ ਗੋਸਵਾਮੀ, ਜਸ ਕੁਮਾਰ, ਕਰਨ ਕੁਮਾਰ, ਰਾਜ ਕੁਮਾਰ, ਭਾਰਤ ਭੂਸ਼ਣ ਸੈਣੀ, ਗਗਨਦੀਪ ਸਿੰਘ, ਨਿਖਲ ਨੰਗਲ, ਬੋਬੀ ਖੁੱਡਾ, ਦੀਪਕ ਕੁਮਾਰ, ਸੋਨੂ ਕੁਮਾਰ ਆਦਿ ਹਾਜ਼ਰ ਸਨ।
ਮਾਤਾ ਕੀ ਵੰਦੇ। ਅੱਜ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਸ ਤਰ੍ਹਾਂ ਆਪਾਂ ਹਰ ਸਾਲ ਦੀ ਤਰ੍ਹਾਂ ਇੱਕ ਤਿਰੰਗਾ ਯਾਤਰਾ ਟਾਂਡੇ ਤੋਂ ਲੈ ਕੇ ਸ਼ਹੀਦ ਚੌਂਕ ਤੱਕ ਸ਼ਹੀਦਾਂ ਨੂੰ ਫੁੱਲ ਅਰਪਿਤ ਕਰਕੇ ਆਪਾਂ ਜੋ ਇੱਥੇ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਕੇ ਸਮਾਪਤ ਕਰਦੇ ਆ। ਇਸ ਸਾਲ ਵੀ ਉਸੇ ਤਰ੍ਹਾਂ ਧੂਮ-ਧਾਮ ਨਾਲ ਵਧੀਆ ਇਸ ਯਾਤਰਾ ਵਿੱਚ ਸਾਡੇ ਯੂਥ ਨੇ ਬਹੁਤ ਸਾਥ ਦਿੱਤਾ ਆ। ਹਰ ਦੇਸ਼ ਦੀ ਰੀੜ੍ਹ ਦੀ ਹੱਡੀ ਜੋ ਹੈ ਯੂਥ ਹੀ ਹੁੰਦਾ ਆ। ਇਹ ਦੇਖ ਕੇ ਬਹੁਤ ਖੁਸ਼ੀ ਹੁੰਦੀ ਆ ਕਿ ਯੂਥ ਨੂੰ ਆਪਣੇ ਦੇਸ਼ ਨਾਲ ਕਿੰਨਾ ਪਿਆਰ ਆ, ਜੋ ਹਰ ਸਾਲ ਪੰਦਰਾਂ ਅਗਸਤ ਨੂੰ ਇਸ ਨੂੰ ਧੂਮ-ਧਾਮ ਨਾਲ ਮਨਾਉਣ ਲਈ ਯਾਤਰਾ ਦਾ ਬਹੁਤ ਵੱਡੇ ਤੌਰ ਤੇ ਹਿੱਸਾ ਬਣ ਕੇ ਆਉਂਦੇ ਆ। ਵੰਦੇ ਮਾਤਰਮ, ਭਾਰਤ ਮਾਤਾ ਕੀ ਜੈ।
ਅੱਜ ਬੜਾ ਇਤਿਹਾਸਕ ਦਿਨ, ਹਰ ਸਾਲ ਦੀ ਤਰ੍ਹਾਂ ਸਾਡੇ ਛੋਟੇ ਵੀਰ ਬੀਨੂ ਪੰਡਿਤ ਜੀ ਨੇ ਜੋ ਹਰ ਸਾਲ ਹੀ ਜਿਹੜਾ ਆ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਇਹ ਤਿਰੰਗਾ ਯਾਤਰਾ ਕੱਢੀ ਜਾਂਦੀ ਆ ਟਾਂਡਾ ਬੋਹੜ ਦੇ ਹੇਠ ਉੱਥੋਂ ਲੈ ਕੇ ਤੇ ਆਪਣੇ ਸ਼ਹੀਦਾਂ ਵਾਲਾ ਚੌਕ ਜਿਹੜਾ ਬੱਸ ਅੱਡੇ ਦੇ ਨੇੜੇ ਆ, ਜਿੱਥੇ ਮੈਂ ਇਹਨਾਂ ਨੂੰ ਇਸ ਪ੍ਰੋਗਰਾਮ ਦੀ ਸਫਲਤਾ ਲਈ ਬਹੁਤ ਬਹੁਤ ਵਧਾਈ ਦਿੰਦਾ। ਔਰ ਉੱਥੇ ਹੀ ਜਿੰਨੇ ਵੀ ਨੌਜਵਾਨ ਅੱਜ ਇੱਥੇ ਪਹੁੰਚੇ ਆ, ਜਿੰਨੇ ਵੀ ਮੇਰੇ ਵੀਰ ਇੱਥੇ ਅੱਜ ਇਸ ਸਾਡੇ ਤਿਰੰਗਾ ਯਾਤਰਾ ਦੇ ਵਿੱਚ ਇਹਨਾਂ ਨੇ ਸ਼ਮੂਲੀਅਤ ਕੀਤੀ ਆ, ਉਹਨਾਂ ਦਾ ਜੀ ਆਇਆਂ ਤੇ ਧੰਨਵਾਦ ਕਰਦਾ। ਇਹ ਬੜਾ ਵੱਡਾ ਉਪਰਾਲਾ ਆ, ਕਿਉਂਕਿ ਸ਼ਹੀਦ ਜਿਹੜੇ ਆ ਸਾਡੇ ਦੇਸ਼ ਦਾ, ਹਰ ਦੇਸ਼ ਦਾ ਹੀ ਵੈਸੇ ਤਾਂ ਬੜਾ ਵੱਡਾ ਸਰਮਾਇਆ ਹੁੰਦੇ ਆ, ਔਰ ਸ਼ਹੀਦਾਂ ਨੂੰ ਯਾਦ ਕਰਨਾ ਸਾਡਾ ਫਰਜ਼ ਬਣਦਾ।
ਕਿਉਂਕਿ ਸ਼ਹੀਦਾਂ ਕਰਕੇ ਅੱਜ ਅਸੀਂ ਜਿਹੜੀ ਆ ਆਜ਼ਾਦੀ ਦਾ ਨਿੱਘ ਉਹ ਜਿਹੜਾ ਮਾਣ ਰਹੇ ਆ। ਔਰ ਮੈਂ ਸਾਰੇ ਵੀਰਾਂ ਨੂੰ ਅੱਜ ਇਹ ਬੇਨਤੀ ਵੀ ਕਰਦਾ ਕਿ ਤੁਸੀਂ ਵੀ ਜਿਵੇਂ ਅੱਜ ਇਹ ਤਿਰੰਗਾ ਯਾਤਰਾ ਸਾਨੂੰ ਹਰ ਸ਼ਹਿਰ, ਹਰ ਗਲੀ, ਹਰ ਮੁਹੱਲੇ 'ਚ ਕੱਢਣੀ ਚਾਹੀਦੀ ਆ, ਤਾਂ ਕਿ ਆਪਾਂ ਜਿਹੜੇ ਸਾਡੇ ਸ਼ਹੀਦ ਆ ਉਹਨਾਂ ਦੀਆਂ ਸ਼ਹਾਦਤਾਂ ਨੂੰ ਆਪਾਂ ਜਿਹੜਾ ਜਿੰਦਾ ਰੱਖ ਸਕੀਏ ਔਰ ਉਹਨਾਂ ਨੂੰ ਜਿਹੜਾ ਆ ਇਹ ਅੱਜ ਨਿੱਘੀ ਸ਼ਰਧਾਂਜਲੀ ਦਿੰਦਿਆਂ ਹੋਇਆਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ।